ਕੱਲ ਹੁੰਦਾ ਹੈ ਪਰ ਪਤੀ ਇਹ ਦੀ ਜਿਹੜੀ ਇੱਤਿਆਸ ਹੈ ਉਹ ਕੇਵਲ ਸਮਾਪ ਗੂਂਦ ਦੇ ਨਾਲ ਬੁਝਦੀ ਐਨਾ ਜਲ ਹੋਣ ਦੇ ਬਾਵਜੂਦ ਉਹ ਤਰਪਦਾ ਹੈ ਇੱਤਿਆਸ ਨਾਲ ਤਰਪਦਾ ਹੈ ਕਿ ਉਹਦੀ ਇੱਤਿਆਸ ਜਿਹੜੀ ਹੈ ਖੇਰ ਕੇ ਉਹ ਤ੍ਰਪਤੀ ਪ੍ਰਾਪਤ ਕਰਦਾ ਹੈ ਸ਼ਾਂਤੀ ਪ੍ਰਾਪਤ ਕਰਦਾ ਹੈ ਤਾਂ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ ਕਿ ਜਿਉਂ ਤਰਪਤੀ ਜਿਉਂ ਕਹਿੰਦੇ

ਤੇਰੇ ਜਦ ਪਿਆਸ ਨਾ ਜਾਈ ਗੁਰੂ ਰਾਮਦਾਸ ਮਹਾਰਾਜ ਨੇ ਕੀ ਕਹਿੰਦੇ ਨੇ ਸਮਝਾਉਣਾ ਕੀ ਕੰਦੇ ਨੇ ਉਦਾਹਰਣ ਦੇ ਕੇ ਸਤਗੁਰੂ ਜੀ ਉਹ ਅਗਲੀ ਕਮੇਟੀ ਚ ਦੱਸਦੇ ਨੇ ਬੋਰ ਮੋਕ ਜੀ ਅੱਛਾ ਅੱਛਾ ਠੀਕ ਹੈ ਜੀ ਠੀਕ ਹੈ ਜੀ ਦੱਪੂ ਸਾਹਿਬ ਬਣਾਉਣੇ ਬਣਾਉਣੇ ਜੀ ਸਭ ਤੋਂ ਭਾਜੀ ਪਲੀਜ਼ ਮੁਵ ਠੀਕ ਹੈ ਜੀ ਠੀਕ ਹੈ ਜੀ ਖਾਲਸਾ ਮੈਂ ਫਤਿਹ ਸਿੰਘ ਸਾਹਿਬ ਉਹ ਯਾਰ ਨਾ ਅੱਗੇ ਬੋਲ ਸਕਦੇ ਹੀ ਅੱਗੇ ਨਾ ਜਾਇਓ ਯਾਰ ਸਿੰਘ ਸਾਹਿਬ ਇਧਰ ਆ ਜਾਓ ਬਬਲੂ ਪਿੱਛੇ ਆ ਜਾਓ ਅੱਗੇ ਜੀ ਐਕਟ ਕਰ ਰਹੇ ਆ ਯਾਰ ਫੇਸ ਉਹਨਾਂ ਨੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹਨ ਸਿੰਘ ਸਾਹਿਬ ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਸਿਆਸੀ ਮਾਹੌਲ ਵੀ ਔਰ ਅੱਜ ਜੇਕਰ ਗੱਲ ਕਰੀਏ ਸਿਆਸੀ ਸਟੇਜਾਂ ਤੋਂ ਬਹੁਤ ਸਾਰੀਆਂ ਐਸੀਆਂ ਜਿਹੜੀਆਂ ਬਿਆਨਬਾਜ਼ੀਆਂ ਆ ਰਹੀਆਂ ਜਿਨ੍ਹਾਂ ਨੂੰ ਲੈ ਕੇ ਧਾਰਮਿਕ ਜਿਹੜੇ ਤੌਰ ਤੇ ਭਾਵਨਾਵਾਂ ਆਹ ਕੋਈ ਦੇਖੋ ਜਿਹੜੀਆਂ ਧਾਰਮਿਕ ਪਰੰਪਰਾਵਾਂ ਹੁੰਦੀਆਂ ਨੇ ਜਾਂ ਧਾਰਮਿਕ ਮਰਿਆਦਾਵਾਂ ਜਾਂ ਧਾਰਮਿਕ ਸਿੰਬਲ ਹੁੰਦੇ ਨੇ ਤੇ ਇਹਨਾਂ ਦੀ ਆਪਣੀ ਇੱਕ ਪਵਿੱਤਰਤਾ ਹੁੰਦੀ ਹੈ ਤੇ ਪੋਲਿਟੀਸ਼ੀਅਨਾਂ ਨੂੰ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਔਰ ਬੋਲਣ ਵੇਲੇ ਬੜੇ ਸੰਜਮ ਨਾਲ ਬੋਲਣਾ ਚਾਹੀਦਾ ਹੈ ਜੇ ਧਰਮ ਦੀ ਨੌਲੇਜ ਨਹੀਂ ਹੈ ਤੇ ਧਰਮ ਬਾਰੇ ਬੋਲਣਾ ਨਹੀਂ ਚਾਹੀਦਾ ਹੈ ਕਿ ਉਹਦਾ ਹੀ ਬੋਲੋ ਜੇ ਤੁਹਾਨੂੰ ਧਰਮ ਦੀ ਮर्यादा ਧਰਮ ਦੇ ਸਿਧਾਂਤ ਧਰਮ ਦੀਆਂ ਪਰੰਪਰਾਵਾਂ ਦਾ ਗਿਆਨ ਹੈ ਕਿ ਨਹੀਂ ਗਿਆਨ ਹੈਗਾ ਤੇ ਧਰਮ ਬਾਰੇ ਗੱਲ ਜਿਹੜੀ ਹੈ ਉਹ ਪੋਲਿਟਿਸ਼ਨਾਂ ਨੂੰ ਨਹੀਂ ਕਰਨੀ ਚਾਹੀਦੀ ਕਿੰਸਾ ਪਹਿਲਾਂ ਬਿਆਨ ਦਿੱਤਾ ਜਦੋਂ ਉਸ ਤੋਂ ਬਾਅਦ ਮੁੜ ਕੇ ਵੀਡੀਓ ਪਾ ਕੇ ਮਾਫੀ ਮੰਗੀ ਹੈ ਇਹ ਗਲਤ ਗੱਲ ਹੈਗੀ ਹੈ ਪਹਿਲਾਂ ਹੀ ਜਿਹੜਾ ਤੋਲ ਕੇ ਬੋਲਣਾ ਚਾਹੀਦਾ ਸੀ ਨਹੀਂ ਬੋਲਣਾ ਚਾਹੀਦਾ ਜੀਪੀ ਦੀ ਆਗੂ ਦੇ ਵੱਲੋਂ ਕਿਹਾ ਗਿਆ ਸੀ ਕਿ ਸਿੱਖ ਧਰਮ ਨੀਚਾ ਤੇ ਫਸੀ ਭਾਈਚਾਰਾ ਉੱਚਾ ਜੀ ਮੈਂ ਪਹਿਲੇ ਕਹਿੰਦਾ ਕਿ ਬਹੁਤ ਗਲਤ ਗੱਲਾਂ ਨੇ ਇਹ ਕੋਈ ਧਰਮ ਵੱਡਾ ਕੋਈ ਛੋਟਾ ਨਹੀਂ ਹੁੰਦਾ ਸਾਰੇ ਪਰਮਾਤਮਾ ਦੇ ਅਸੀਂ ਇਨਸਾਨ ਹੈ ਪੋਲਿਟਿਸ਼ੀਅਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਗੋਲ ਬਾਣੀ ਆ ਉਹ ਤੋਂ ਪ੍ਰੇਸ਼ ਕਰਨਾ ਚਾਹੀਦਾ ਧਰਮ ਦੇ ਨਾਂ 'ਤੇ ਬੜੀਆਂ ਵੋਟਾਂ ਮੰਗੀਆਂ ਜਾ ਰਹੀਆਂ ਨੇ ਥੱਲੇ ਗੱਲ ਨੂੰ ਹਾਂ ਧਰਮ ਦੇ ਨਾਂ ਦੇ ਉੱਤੇ ਵੋਟਾਂ ਮੰਗਣੀਆਂ ਜਿਹੜੀਆਂ ਹੈਗੀਆਂ ਜਿਹੜੀ ਭਾਰਤ ਦਾ ਜਿਹੜਾ ਸੰਵਿਧਾਨ ਉਹ ਤੇ ਇਜਾਜ਼ਤ ਨਹੀਂ ਦਿੰਦਾ ਪਰ ਧਰਮੀ ਜ਼ਰੂਰ ਹੋਣਾ ਚਾਹੀਦਾ ਸਰ ਜੀ ਅਮਰਪਾਲ ਸਿੰਘ ਵੀ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਸਰਾਂ ਦਾ ਰਾਈਟ ਹੈ ਜੀ ਡੈਮੋਕ੍ਰੇਸੀ ਦੇ ਵਿੱਚ ਸਾਰਿਆਂ ਨੂੰ ਚੋਣ ਲੜਨ ਦਾ ਅਧਿਕਾਰ ਹੈ ਭਾਰਤ ਦਾ ਸੰਵਿਧਾਨ ਸਭ ਨੂੰ ਚੋਣ ਲੜਨ ਦਾ ਅਧਿਕਾਰ ਦਿੰਦਾ ਹੈ ਠੀਕ ਹੈ ਸਿੱਖਰ ਕ੍ਰਪਾਨ ਪਾ ਕੇ ਕੈਨੇਡਾ ਦੇ ਵਿੱਚ ਜਾਂਦੇ ਉਹਨਾਂ ਨੇ ਯਾਰ ਮਾਈ ਦੇ ਥੱਲੇ ਇਦਾਂ ਦਾ ਕਿਸ ਤਰ੍ਹਾਂ ਕਿ ਕਰ ਲੋਗੇ ਦੇ ਵਿੱਚ ਕੇਸ ਕ੍ਰਪਾਨ ਜਿਹੜੇ ਰੱਖਦੇ ਉਹਨਾਂ ਦੇ ਕੇਸ ਨਹੀਂ ਨਹੀਂ ਇਦਾਂ ਦੀ ਗੱਲ ਹੋਣੀ ਨਹੀਂ ਚਾਹੀਦੀ ਜੇ ਕਿਤੇ ਹੈਗੀ ਤਾਂ ਮੰਗ ਪਾਤੀ ਹੈ ਠੀਕ ਠੀਕ ਹੈ